ਲੁਧਿਆਣਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਚੋਰੀ ਤੇ ਲੁੱਟਖੋ ਦੀਆਂ ਵਾਰਦਾਤਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਬਾਹਰ ਖੜੀ ਜਿਹੜੀ ਬਾਈਕ ਹੈ ਉਹ ਚੋਰੀ ਕੀਤੀ ਗਈ ਤੇ ਸ਼ਿੰਗਾਰ ਸਿਨੇਮਾ ਰੋਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਅ, ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਜਿਹੜੀ ਪੁਲਿਸ ਹੈ ਉਸ ਦੀ ਕਾਰਗੁਜ਼ਾਰੀ ਤੇ ਵੀ ਵੱਡੇ ਸਵਾਲ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਘਰ ਦੇ ਬਾਹਰੋਂ ਜਿਹੜੀ ਇਹ ਬਾਈਕ ਹੈ ਚੋਰੀ ਕੀਤੀ ਗਈ ਹੈ ਤੇ ਘਰ ਦੇ ਬਾਹਰ ਹੀ ਇਹ ਬਾਈਕ ਖੜੀ ਹੋਈ ਸੀ, ਜਿਸ ਦਰਮਿਆਨ ਕਿ ਲੁਟੇਰੇ ਇਸ ਬਾਈਕ ਨੂੰ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਤਾਂ ਲੋਕਾਂ ਦੇ ਵਿੱਚ ਵੀ ਕਾਫੀ ਰੋਸ। ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਅਜਿਹੀਆਂ ਕਈ ਵਾਰਦਾਤਾਂ ਵਾਪਰ ਚੁੱਕੀਆਂ ਨੇ। ਇਸੇ ਦਰਮਿਆਨ ਉਹਨਾਂ ਪੁਲਿਸ ਚੌਂਕੀ ਇੰਚਾਰਜ ਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਧਿਆਨ ਦਿੱਤਾ ਜਾਵੇ ਤੇ ਜਲਦ ਤੋਂ ਜਲਦ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ।
ਭਾਜੀ, ਕੀ ਨਾਮ ਹੈ ਤੁਹਾਡਾ?
ਸੁਮਿਤ ਨਾਮ ਹੈ ਜੀ ਮੇਰਾ।
ਅਹ ਕੀ ਵਾਰਦਾਤ ਹੋਈ ਹੈ ਜੀ ਇੱਥੇ ਅੱਜ?
ਭਾਜੀ, ਮੈਂ ਅਸੀਂ ਆਪਣੇ ਘਰ ਦੇ ਅੰਦਰ ਸੀਗੇ, ਲਗਭਗ ਸਵਾ ਬਾਰਾਂ ਵਜੇ ਦਾ ਟਾਈਮ ਸੀਗਾ ਤੇ ਅਸੀਂ ਅੰਦਰ ਘਰ ਦੇ ਸੀਗੇ। ਜਿਨ ਅਸੀਂ ਥੋੜ੍ਹੀ ਦੇਰ ਬਾਅਦ ਜਿੱਦਾਂ ਹੀ ਬਾਹਰ ਆ ਕੇ ਦੇਖਦੇ ਹਾਂ, ਸਾਡਾ ਬਾਈਕ ਘਰ ਦੇ ਬਾਹਰ ਨਹੀਂ ਹੁੰਦਾ।
ਬਾਈਕ ਘਰ ਦੇ ਬਾਹਰ ਖੜਾ
ਹੈ ਹੀ ਨਹੀਂ। ਹਾਂਜੀ, ਉਹ ਡੇਲੀ ਬਾਹਰ ਹੀ ਖੜਾ ਹੁੰਦਾ ਬਾਈਕ।
ਕਿੰਨੇ ਕੁ ਵਜੇ ਦਾ ਟਾਈਮ ਹੈ ਭਾਜੀ ਇਹ?
ਸਵਾ ਬਾਰਾਂ ਵਜੇ ਦਾ ਟਾਈਮ, ਦਿਨ ਦਾ, ਸਵੇਰ ਦਾ ਟਾਈਮ ਭਾਜੀ।
ਤੇ ਕਿੱਦਾਂ ਪਤਾ ਲੱਗਿਆ ਬਾਈ ਤੁਹਾਨੂੰ?
ਭਾਜੀ, ਜਿੱਦਾਂ ਹੀ ਅਸੀਂ ਘਰ ਦੇ ਬਾਹਰ ਨਿਕਲੇ ਹਾਂ, ਨਾਲ ਹੀ ਦੇਖਿਆ ਬਾਈਕ ਹੈ ਨਹੀਂ। ਅਸੀਂ ਪਹਿਲਾਂ ਘਰ ਦੇ ਸਾਰਿਆਂ ਤੋਂ ਪੁੱਛਿਆ, ਬਾਈਕ ਹੈ ਨਹੀਂ। ਬਸ ਅਸੀਂ ਫਿਰ ਜਾ ਕੇ ਨਾਲ ਦਿਆਂ ਦੇ ਰਿਕੋ- ਕੈਮਰੇ 'ਚ ਚੈੱਕ ਕਰਵਾਈ ਰਿਕਾਰਡਿੰਗ ਤੇ ਬੰਦਾ ਬਾਈਕ ਲੈ ਕੇ ਗਿਆ ਹੋਇਆ। ਆਹ ਰਿਕਾਰਡਿੰਗ ਹੈ
ਚਿਹਰਾ ਦਿਖਾ ਦੇ।
ਆਹ ਦੇਖੋ ਜੀ, ਆਹ ਬੰਦਾ ਹੈਗਾ, ਘਰ ਦੇ ਬਾਹਰੋਂ ਸ਼ਰੇਆਮ ਦਿਨ ਦਿਹਾੜੇ ਜੀ ਬਾਈਕ ਚੱਕ ਕੇ ਲੈ ਗਿਆ ਸਾਡਾ।
ਤੇ ਬੰਦੇ ਦੀ ਕੋਈ ਸ਼ਕਲ ਪਤਾ ਲੱਗੀ?
ਹਾਂ, ਹੈਗੀ ਹੈ ਜੀ, ਇਹ ਬਿਲਕੁਲ ਕਲੀਅਰ ਆਈ ਹੈ ਜੀ। ਆਹ ਦੇਖੋ, ਬਿਲਕੁਲ ਕਲੀਅਰ ਆਈ ਹੈ ਬੰਦੇ ਦੀ ਸ਼ਕਲ।
ਭਾਈ, ਕਿੰਨੇ ਕੇ ਬੰਦੇ ਸੀਗੇ?
ਭਾਈ, ਇਕੱਲਾ ਬੰਦਾ ਸੀਗਾ। ਇਹ ਬੰਦੇ ਨੇ ਦਿਨ ਦਿਹਾੜੇ ਬਾਈਕ ਚੱਕ ਲਿਆ ਜੀ ਸਾਡਾ, ਦੱਸੋ।
ਕਿਹੜਾ ਮੋਟਰਸਾਈਕਲ ਕਿਹੜਾ ਸੀ?
ਸਪਲੈਂਡਰ ਸੀਗਾ ਜੀ, ਬਲੈਕ ਕਲਰ ਦਾ।
ਕੀ ਮੰਗ ਕਰਦੇ ਹੋ ਆਪ?
ਭਾਈ, ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਬਸ ਇੱਕ ਬੜੀ ਮਿਹਨਤ ਮਜ਼ਦੂਰੀ ਕਰ ਕਰਕੇ ਬਾਈਕ ਅਸੀਂ ਖਰੀਦਦੇ ਹਾਂ ਤੇ ਇਦਾਂ ਹੀ ਬਾਈਕ ਕੋਈ ਚੱਕ ਕੇ ਲੈ ਜਾਏਗਾ ਇੱਕ ਮਿੰਟ ਦੇ ਵਿੱਚ।
ਕੰਪਲੇਨ ਪਾਈ ਹੈ?
ਹਾਂਜੀ ਹਾਂਜੀ ਕੰਪਲੇਂਟ ਥਾਣੇ ਅਸੀਂ ਆ ਜਿਹੜਾ ਨਵਾਂ ਸ਼ਿਫਟ ਹੋਇਆ ਧਰਮਪੁਰਾ ਦੇ ਚੌਂਕੀ ਦੇ ਵਿੱਚ।
ਕੀ ਆਸ਼ਵਾਸਨ ਦਿੱਤਾ ਪੁਲਿਸ?
ਉਹਨਾਂ ਨੇ ਕਿਹਾ ਜੀ ਅਸੀਂ ਕਰ ਰਹੇ ਹਾਂ ਕਾਰਵਾਈ, ਲੱਭ ਰਹੇ ਹਾਂ, ਬਾਈਕ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਾਈਕ ਦਾ ਨੰਬਰ ਕੀ ਹੈ?
ਬਾਈਕ ਦਾ ਨੰਬਰ ਹੈ ਜੀ P B ten G N ਅੱਸੀ ਅਠਾਰਾਂ, ਬਲੈਕ ਕਲਰ ਦਾ ਹੈ ਜੀ ਬਾਈਕ।
हमारे घर के सामने से बाइक ले जाते हैं उठा के। हमारे बच्चे सारा दिन मेहनत करते हैं हैं और ये थोड़ी ना कि भाई हमारे घर के आज हमारे गेट खुला हो, हमारे घर में घुस जाएं, क्या पता क्या ले जाएं उठा के। अब इलेक्शन आ रहे हैं, अगर जो ऐसे हमारी चोरियां होंगी, हम कैसे इलेक्शन में वोट देंगे जब हमारी अंदर से आत्मा दुखी होगी? तो अब हमारी आपने वीडियो बनाई है, कुछ भी करी है, तो अब आपको कोई ना कोई एक्शन लेना पड़ेगा। और हमारे को कुछ नहीं चाहिए, हमारी बाइक तो चाहिए चाहिए ना। ये थोड़ी ना कि हमारा हम नुकसान होता रहेगा और हम ऐसे देखते रहेंगे।
ਠੀਕ ਹੈ।
हम भी गरीब इंसान है, कोई इतने बड़े हम राजा महाराजा है नहीं कि ये हमारी खो गई हम दूसरी फिर ले लेंगे।
ਦੇਖੋ, ਆਹ ਦਿਨ ਬ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਇੱਥੇ, ਕਦੀ ਬਾਈਕ ਚੋਰੀ ਹੋ ਜਾਂਦੀ ਹੈ, ਕਿਸੇ ਦੇ ਘਰੇ ਚੋਰੀ ਹੋ ਜਾਂਦੀ ਹੈ। ਕੀ ਕਹਿਣਾ ਚਾਹੋਗੇ ਇੱਦਾਂ ਸਰਕਾਰ ਦੇ ਬਾਰੇ ਤੁਸੀਂ?
ਇਹ ਲਾਸਟ ਨਾ ਤਕਰੀਬਨ ਤਕਰੀਬਨ ਇੱਕ ਸਾਲ ਤੋਂ ਜਦ ਦਾ ਇੱਥੇ ਅ, ਚੌਂਕੀ ਇੰਚਾਰਜ ਲਖਬੀਰ ਸਿੰਘ ਲੱਗਿਆ, ਇੱਥੇ ਵਾਰਦਾਤਾਂ ਦੀ ਭਰਮਾਰ ਹੋਈ ਹੋਈ ਆ। ਕਦੀ ਬਾਈਕ ਚੋਰੀ ਹੁੰਦਾ, ਕਦੀ ਘਰ ਦੇ ਅੰਦਰੋਂ ਐਲ ਈ ਡੀ ਚੋਰੀ ਹੁੰਦੀ ਹੈ, ਕਦੀ ਘਰ ਦੇ ਅੰਦਰੋਂ ਸਾਈਕਲ ਚੋਰੀ ਹੁੰਦਾ, ਕਦੀ ਕਿਸੇ ਦੀਆਂ ਵਾਲੀਆਂ ਚੋਰੀ ਹੁੰਦੀਆਂ ਨੇ, ਕਦੀ ਕਿਸੇ ਦੀ ਐਕਟਿਵਾ ਚੋਰੀ ਹੁੰਦੀ ਹੈ, ਕਦੀ ਕਿਸੇ ਦੇ ਘਰੋਂ ਸਮਾਨ ਚੋਰੀ ਹੁੰਦਾ। ਪਿੱਛੇ ਕਸ਼ਮੀਰ ਨਗਰ ਦੇ ਵਿੱਚ ਸਾਡਾ ਇੱਕ ਭਰਾ ਵਾ ਸ਼ਾਮ ਲਾਲ, ਉਹਦੇ ਦੁਕਾਨ ਦੇ ਉੱਤੋਂ ਸ਼ਟਰ ਪਾੜ ਕੇ ਪੰਦਰਾਂ ਲੱਖ ਰੁਪਏ ਦੀਆਂ ਐਲ ਸੀ ਡੀਆਂ ਚੋਰੀਆਂ ਕਰਕੇ ਲੈ ਗਏ। ਅਸੀਂ ਚੌਂਕੀ ਇੰਚਾਰਜ ਨੂੰ ਸ਼ਿਕਾਇਤਾਂ ਦੇ ਦੇ ਕੇ ਹੰਭ ਗਏ, ਇੱਕ ਵੀ ਐਫ ਆਈ ਆਰ ਉਹਨੇ ਬੰਦੇ ਨੇ ਰਜਿਸਟਰ ਨਹੀਂ ਕੀਤੀ, ਇੱਕ ਵੀ ਜ਼ੀਰੋ ਐਫ ਆਈ ਆਰ ਉਹਨੇ ਰਜਿਸਟਰਡ ਕੀਤੀ ਹੈ। ਹਾਰ ਕੇ ਮਹੱਲੇ ਵਾਲਿਆਂ ਨੇ ਸੀ ਪੀ ਸਾਹਿਬ ਕੋਲੇ ਜਾ ਕੇ ਗੁਹਾਰ ਲਗਾਈ ਆ ਵੀ ਭਰਾਵਾ ਸਾਡਾ ਇਹ ਬੰਦੇ ਤੋਂ ਖਹਿੜਾ ਛੁਡਾ ਦੇ, ਵੀ ਸਾਨੂੰ ਇਹ ਚੌਂਕੀ ਇੰਚਾਰਜ ਸਾਨੂੰ ਇੱਥੇ ਨਹੀਂ ਚਾਹੀਦਾ, ਇਹਨੂੰ ਤਾਂ ਭਰਾਵਾ ਕਿਤੇ ਹੋਰ ਲਾ ਦੇ ਇਹਨੂੰ।
ਮਤਲਬ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਉਹਨਾਂ ਵੱਲੋਂ?
ਕੁਛ ਨਹੀਂ, ਜ਼ੀਰੋ ਰਿਜ਼ਲਟ ਆ। ਤੁਸੀਂ ਦੇਖ ਲਿਓ, ਆ ਮੇਰਾ ਭਰਾ ਖੜਾ, ਆਪਾਂ ਦਸ ਦਿਨ ਬਾਅਦ ਦੁਬਾਰਾ ਇਕੱਠੇ ਹੋਵਾਂਗੇ, ਮੈਨੂੰ ਬੰਦਾ ਫੜ ਕੇ ਦਿਖਾ ਦੇਣ। ਇਹ ਪਿਛਲੀ ਵਾਰੀ ਵੀ ਇਸੇ ਗਲੀ ਦੇ ਵਿੱਚੋਂ ਵਾਲੀਆਂ ਚੋਰੀ ਹੋਈਆਂ ਇੱਕ ਆਂਟੀ ਦੀਆਂ, ਉਹਨਾਂ ਦਾ ਕੰਨ ਪੱਟ ਕੇ ਲੈ ਗਏ। ਉਹ ਵੀ ਸੋਸ਼ਲ ਮੀਡੀਆ ਨੇ ਪਲੱਸ ਉੱਚ ਅਧਿਕਾਰੀਆਂ ਨੇ। ਸਮੀਰ ਵਰਮਾ ਜੀ ਨੂੰ ਅਸੀਂ ਰਿਕੁਐਸਟ ਕੀਤੀ, ਏ ਸੀ ਪੀ ਭਨੋਟ ਜੀ ਨੂੰ ਰਿਕੁਐਸਟ ਕੀਤੀ ਵੀ ਸਰ ਇਹ ਚੌਂਕੀ ਇੰਚਾਰਜ ਵਾਲਾ ਦਾ ਕੰਮ ਨਹੀਂ ਹੈਗਾ ਇਹ, ਇਹ ਤੁਸੀਂ ਇਹਦੇ ਤੇ ਐਕਸ਼ਨ ਲਓਗੇ ਤਾਂ ਕੰਮ ਬਣ ਪਾਣਾ ਵਾ, ਨਹੀਂ ਤਾਂ ਕੰਮ ਨਹੀਂ ਬਣਨਾ। ਇਹ ਹੋਇਆ ਉਹੀ। ਹਾਰ ਕੇ ਅਸੀਂ ਟਿੱਪ ਦਿੱਤੀ ਵੀ ਇਹ ਜੱਸੀਆਂ ਦੇ ਬੰਦੇ ਨੇ, ਵੀ ਉੱਥੇ ਦੇਖੋ ਜੀ ਤੁਸੀਂ ਜਰਾ। ਸਾਡੇ ਕਿਸੇ ਸੱਜਣ ਨੇ ਸਾਨੂੰ ਇਨਫੋਰਮ ਕੀਤਾ ਵੀ ਇਹ ਉੱਧਰ ਜੱਸੀਆਂ ਵਾਲੇ ਪਾਸੇ ਦੇ ਮੁੰਡੇ ਨੇ, ਤਾਂ ਉਹ ਮੁੰਡੇ ਫੜੇ ਗਏ। ਆ ਹੁਣ ਵੀ ਭਰਾ ਦੀ ਤੁਸੀਂ ਸਾਰੇ ਮੀਡੀਆ ਵਾਲੇ ਖੜੇ ਹੋ, ਮੀਡੀਆ ਨੂੰ ਕਿਹਾ ਵੀ ਸਾਡੀ ਮਦਦ ਕਰੋ, ਅਫਸਰਾਂ ਨੂੰ ਵੀ ਅਸੀਂ ਕਿਹਾ ਵੀ ਸਾਡੀ ਮਦਦ ਕਰੋ, ਵੀ ਸਾਡੇ ਇੱਥੋਂ ਜਿਹੜਾ ਸਾਡਾ ਇਹ ਚੌਂਕੀ ਇੰਚਾਰਜ ਤੋਂ ਖਹਿੜਾ ਛੁਡਾਓ। ਅਸੀਂ ਤਾਂ ਹੱਥ ਜੋੜ ਕੇ ਸਾਰੇ ਮਹੱਲੇ ਵਾਲੇ ਖੜੇ ਹਾਂ ਅਸੀਂ, ਅਸੀਂ ਲਿਖ ਕੇ ਵੀ ਦੇ ਚੁੱਕੇ ਹਾਂ ਪਹਿਲਾਂ ਵੀ, ਤੇ ਅਸੀਂ ਹੁਣ ਵੀ ਕਹਿੰਦੇ ਪਏ ਹਾਂ।
ਇੱਥੇ ਕੋਈ ਪੈਟਰੋਲਿੰਗ ਵੀ ਨਹੀਂ ਹੁੰਦੀ ਜੀ?
ਜ਼ੀਰੋ ਹੈ, ਮੈਂ ਤੁਹਾਨੂੰ ਕਹਿੰਦਾ ਜ਼ੀਰੋ ਹੈ ਸਰ। ਤੁਸੀਂ ਜਦੋਂ ਮਰਜ਼ੀ, ਤੁਸੀਂ ਤਾਂ ਮੀਡੀਆ ਵਾਲੇ ਹੋ ਯਾਰ।
ਭਾਜੀ, ਜੇ ਦੇਖਿਆ ਜਾਵੇ ਜਿੱਥੋਂ ਬਾਈਕ ਚੋਰੀ ਹੋਇਆ ਤਾਂ ਜਿਹੜੀ ਚੌਂਕੀ ਆ ਕਿੰਨੀ ਕੁ ਕਦਮਾਂ ਤੇ?
ਸਾਰੀ ਭਾਜੀ ਬਾਹਰ।
ਤੇ ਚੌਂਕੀ ਦੇ ਭਾਜੀ ਲਾਗੋਂ ਹੀ ਚੋਰੀ ਹੋ ਰਹੀਆਂ ਨੇ।
ਭਾਜੀ ਆ ਬਾਹਰ ਹੈ, ਸੌ ਮੀਟਰ ਤੇ ਵੀ ਨਹੀਂ ਹੈ, ਬਾਹਰ ਵੀ ਹੈ, ਸੌ ਮੀਟਰ ਹੈ ਯਾਰ। ਉਹ ਬਹੁਤ ਬੁਰੇ ਹਾਲਾਤ ਨੇ। ਅਸੀਂ ਪੱਚੀ ਤੀਹ ਕਦਮ ਹੋਏਗੀ ਯਾਰ, ਚੌਂਕੀ ਕਿੰਨੀ ਦੂਰ ਹੈ।
ਪੱਚੀ ਤੀਹ ਕਦਮ ਹੈ ਬਸ।
ਉਸੇ ਮਹੱਲੇ ਦੇ, ਇਸੇ ਮਹੱਲੇ ਦੇ ਵਿੱਚੋਂ ਭਾਜੀ ਘੱਟੋ ਘੱਟ ਨਹੀਂ ਸਾਡੀਆਂ ਪੰਜਾਹ ਸੱਠ ਕੰਪਲੇਂਟਾਂ ਨੇ, ਜ਼ੀਰੋ ਐਫ ਆਈ ਆਰ ਹੈ ਯਾਰ। ਐਫ ਆਈ ਆਰ ਤਾਂ ਕਰ ਦਿਓ। ਕਿਸੇ ਬੰਦੇ ਨੇ ਇੰਸ਼ੋਰੈਂਸ ਲੈਣੀ ਹੈ, ਕਿਸੇ ਬੰਦੇ ਨੇ ਕਲੇਮ ਲੈਣਾ, ਕੋਈ ਉਹਨੂੰ ਕਲੇਮ ਹੀ ਨਹੀਂ ਮਿਲ ਸਕਦਾ। ਮੁੰਡਾ ਵਿਚਾਰਾ ਮਿਹਨਤ ਕਰਦਾ ਸਾਰਾ ਦਿਨ। ਤੁਸੀਂ ਬਲੀਵ ਕਰੋ ਭਾਜੀ, ਸਵਾ ਲੱਖ ਰੁਪਏ ਦਾ ਅੱਜ ਕੱਲ੍ਹ ਬਾਈਕ ਹੈ, ਤੇ ਕਿਸ਼ਤਾਂ ਤੇ ਬੰਦਾ ਬਾਈਕ ਲੈਂਦਾ, ਤੀਹ ਹਜ਼ਾਰ ਰੁਪਈਆ ਉੱਪਰ ਵਿਆਜ ਲੱਗ ਜਾਂਦਾ ਉਹਦੇ, ਪੱਚੀ ਸੌ ਰੁਪਈਆ, ਤਿੰਨ ਹਜ਼ਾਰ ਰੁਪਈਆ। ਬੰਦਾ ਦਸ ਹਜ਼ਾਰ ਸੈਲਰੀ ਦੇ ਵਿੱਚੋਂ ਪੱਚੀ ਸੌ, ਤਿੰਨ ਹਜ਼ਾਰ ਕਿਸ਼ਤ ਦੇ ਕੇ ਜਿਹੜਾ ਬਾਈਕ ਲੈਂਦਾ। ਕਿਸੇ ਨੂੰ ਕੀ ਫਰਕ ਪੈਣਾ ਬਈ ਯਾਰ? ਫਰਕ ਤਾਂ ਇਹਨੂੰ ਪੈਣਾ। ਇਹ ਵਿਚਾਰੇ ਨੇ ਕਿੱਦਾਂ ਕੰਮ ਤੇ ਜਾਣਾ, ਕਿੱਦਾਂ ਘਰ ਦਾ ਕੰਮ ਕਰਨਾ।
ਹੁਣ ਮੰਗਾ ਜੀ, ਜਿੱਦਾਂ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਆ ਰਹੇ ਨੇ, ਤੁਸੀਂ ਲੋਕਾਂ ਨੂੰ ਕੀ ਗੁਜ਼ਾਰਿਸ਼ ਕਰਨਾ ਚਾਹੋਗੇ?
ਉਹ ਭਰਾਵਾ, ਇਹ ਝਾੜੂ ਲੰਮਾ ਪਾਓ, ਇਹ ਝਾੜੂ ਤੁਸੀਂ ਖੜਾ ਕਰਤਾ, ਇਹ ਝਾੜੂ ਲੰਮਾ ਪਾ ਦਿਓ ਭਾਈ, ਬਹੁਤ ਔਖੀ ਹੈ ਜਨਤਾ ਸਾਰੀ।
ਸਾਹਮਣੇ ਆਇਆ ਅਹ, ਜਿਹੜਾ ਰਾਜਾ ਰਣਜੀਤ ਸਿੰਘ ਕਲੋਨੀ ਗਲੀ ਨੰਬਰ ਦੋ ਚੋਂ ਇੱਕ ਬਾਈਕ ਚੋਰੀ ਹੋਈ ਹੈ, ਉਹਦੇ ਤੇ ਅਹ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਸਰ, ਹਾਂ ਹਾਂ ਉਹ ਕੰਪਲੇਂਟ ਲਿਖਾ ਕੇ ਗਏ ਜੀ। ਅਸੀਂ ਮੌਕੇ 'ਤੇ ਵੀ ਗਏ ਸੀਗੇ, ਉੱਥੇ ਵੀ ਕੈਮਰੇ ਦੇਖੇ, ਵੀਡੀਓ ਵੀ ਉਹਨਾਂ ਦੀ ਪਵਾ ਲਈ ਅਤੇ ਸਾਡੇ ਇੰਚਾਰਜ ਸਾਹਿਬ ਉਹਨਾਂ ਨੇ ਵੀ ਸੀ ਸੀ ਆਪਣੇ ਜਿਹੜੇ ਸੇਫ ਸਿਟੀ ਵਾਲੇ ਕੈਮਰੇ ਨੇ ਉਹ ਵੀ ਦੇਖੇ ਆ। ਜਿਵੇਂ ਮਿਲ ਗਿਆ ਅਸੀਂ ਕਾਰਵਾਈ ਕਰ ਦੇਣੀ ਆ। ਜੇ ਬਿਆਨ ਲਿਖਾਉਣ ਦੀ ਪਰਚਾ ਦੇ ਦਾਂਗੇ। ਭਾਲ ਜਾਰੀ ਦੋਸ਼ੀ ਦੀ, ਜੇ ਮਿਲ ਗਿਆ ਸੀ ਉਹਦੀ ਫੋਟੋ ਵੀ।
ਬੰਦੇ ਦੀ ਸ਼ਕਲ ਆ ਰਹੀ ਹੈ, ਉਹ ਬੰਦਾ ਅਹ, ਜਿਹਦਾ ਉਹਦੀ ਸ਼ਕਲ ਸਾਫ਼ ਦਿਖ ਰਹੀ ਵੀ ਹੈ ਵੀਡੀਓ ਦੇ ਵਿੱਚ।
ਹਾਂਜੀ, ਸ਼ਕਲ ਤਾਂ ਆ ਰਹੀ ਆ, ਫੋਟੋ ਵੀ ਵਧੀਆ ਉੱਤੇ ਸਾਫ਼ ਦਿਖ ਰਿਹਾ ਅਤੇ ਹੈਗਾ ਵੀ ਬੰਦਾ ਪ੍ਰਵਾਸੀ ਆ ਬੰਦਾ ਅਤੇ ਉਹਨੇ ਲੋਕ ਤੋੜਤਾ, ਤੋੜ ਕੇ ਲੈ ਗਏ।
ਹਾਂਜੀ, ਠੀਕ ਹੈ ਜੀ।
ਸਰ, ਕਿਹਦੇ ਵੱਲੋਂ ਕੰਪਲੇਂਟ ਦਿੱਤੀ ਗਈ ਆ?
ਕੰਪਲੇਂਟ ਰਜਿੰਦਰ ਕੁਮਾਰ ਵੱਲੋਂ ਆ, ਗੋਰੀ ਸਨ ਸ਼ੰਕਰ, ਹਾਊਸ ਨੰਬਰ ਦੋ ਸੌ ਇਕਵੰਜਾ, ਗਲੀ ਨੰਬਰ ਦੋ, ਮੁਹੱਲਾ ਰਣਜੀਤ ਸਿੰਘ ਨਗਰ।
ਹਾਂ, ਤੇ ਕਿਹੜਾ ਬਾਈਕ ਕਿਹੜਾ ਲਿਖਾ ਗਏ ਨੇ?
ਬਾਈਕ ਸਪਲੈਂਡਰ ਮੋਟਰਸਾਈਕਲ ਆ, ਰੰਗ ਕਾਲਾ, ਰੰਗ ਕਾਲਾ।
ਠੀਕ ਹੈ, ਕਲਰ ਕਿਹੜਾ ਜੀ? ਠੀਕ।
ਹਾਂਜੀ, ਜਿਵੇਂ ਹਾਂ, ਜਿਵੇਂ ਟਰੇਸ ਹੋ ਗਿਆ, ਫੜ ਕੇ ਅਸੀਂ ਕਾਰਵਾਈ ਕਰ ਦੇਣੀ ਪਰਚੇ ਦੀ।
ਤੇ ਜਿੱਦਾਂ ਜੇ ਬੰਦਾ ਟਰੇਸ ਹੁੰਦਾ ਜੀ ਫਿਰ?